ਸਾਡੇ ਬਜ਼ੁਰਗਾਂ ਨੇ ਪੰਜ ਪੰਜ ਨਿਆਣੇ ਸੈੱਟ ਕਰਤੇ।
ਹਾਂਜੀ।
ਸਾਡੇ ਤੇ ਹੁਣ ਇੱਕ ਨਹੀਂ ਸੈੱਟ ਹੁੰਦਾ। ਇੱਕ ਮੈਨੂੰ ਇਹ ਨਹੀਂ ਪਤਾ ਵੀ ਸੈੱਟ ਕਹਿੰਦੇ ਕਿਹਨੂੰ ਹੈ, ਸੈੱਟ ਕਿਆ ਚੀਜ਼ ਹੈ। ਆਪਾਂ ਕਹਿੰਦੇ ਸੈੱਟ ਨਹੀਂ ਹੋਇਆ।
ਹਾਂ।
ਇਹ ਸੈੱਟ ਹੀ ਨਹੀਂ ਮੈਨੂੰ ਤਾਂ ਸਮਝ ਆਈ ਸੈੱਟ। ਹੁਣ ਤੁਸੀਂ ਇੱਥੇ ਸੌ ਸਾਲ ਦੇ ਨੂੰ ਛੇੜ ਕੇ ਛੇੜ ਲਓ, ਉਹ ਕਹੂੰਗਾ ਮੈਂ ਸੈੱਟ ਨਹੀਂ ਹੈ।
ਹਾਂ।
ਭਗਵੰਤ ਮਾਨ ਕਹਿੰਦਾ ਮੈਂ ਸੈੱਟ ਨਹੀਂ ਹੈ। ਇੱਕ ਮੇਰਾ ਦੋਸਤ ਹੈ ਆਸਟ੍ਰੇਲੀਆ, ਉਹਨੂੰ ਮੈਂ ਫੋਨ ਕਰਿਆ, ਮੈਂ ਕਿਹਾ ਤੂੰ ਬਈ, ਉਹ ਕਹਿੰਦਾ ਮੈਂ ਸੈੱਟ ਨਹੀਂ ਹੈ।
ਅੱਛਾ। ਅੱਛਾ। ਹਾਂ।
ਹੁਣ ਮੋਦੀ ਰਾਈ ਆ, ਉਹ ਕਹਿੰਦੇ ਅਸੀਂ ਸੈੱਟ ਨਹੀਂ ਹੈ।
ਉਹ ਬੱਲੇ ਬੱਲੇ।
ਸੁਖਬੀਰ ਬਾਦਲ ਕਹਿੰਦਾ ਮੈਂ ਸੈੱਟ ਨਹੀਂ ਹੈ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਸੈੱਟ ਕਦ ਹੋਣਗੇ ਇਹ ਲੋਕ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਸੈੱਟ ਸੈੱਟ ਹੀ ਨਹੀਂ ਸਮਝ ਆਈ ਸੈੱਟ ਕਹਿੰਦੇ ਕਿਹਨੂੰ ਹੈ।
ਓਏ ਹੋਏ ਹੋਏ, ਨਜ਼ਾਰਾ ਲਿਆ ਤਾਂ ਬਾਈ ਜੀ ਤੁਸੀਂ ਤਾਂ।
ਸੈੱਟ ਇੱਕੇ ਦਿਨ ਹੋਣਾ, ਜਿੱਦਣ ਧਰਤੀ ਤੇ ਪੈ ਗਿਆ, ਹਿੱਲਣਾ ਹੈ ਨਹੀਂ ਕਿਧਰੇ ਇਹਨੂੰ ਆਪਾਂ ਨੇ ਹਿਲਾ ਕੇ ਦੇਖਣਾ ਸਭ ਨੇ, ਪਰ ਹਿੱਲਣਾ ਨਹੀਂ, ਫੇਰ ਸੈੱਟ ਹੈ,
ਅੱਛਾ। ਓਏ ਹੋਏ ਹੋਏ। ਉਹ ਬਾਈ।
ਫੇਰ ਸੈੱਟ ਹੈ।
ਓਏ ਹੋਏ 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 ਓਏ ਹੋਏ।
ਉਹਨੂੰ ਸੈੱਟ ਕਹਿੰਦੇ ਆ।
ਉਹਨੂੰ ਸੈੱਟ ਕਹਿੰਦੇ ਆ।
ਹਾਂ, ਇੱਕ ਤਾਂ ਇਹ ਪੁੱਛੋ ਲੋਕਾਂ ਨੂੰ ਵੀ।
ਉਹ ਬੱਲੇ ਬੱਲੇ, ਵੀ ਹੁਣ ਸੈੱਟ ਹੋ ਗਿਆ।